Sankat Mochan channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਅੱਜ ਆਪਾਂ ਜਿਹੜੇ ਸ਼ਬਦ ਦੀ ਹਾਜ਼ਰੀ ਲਗਵਾਵਾਂਗੇ, ਇਹ ਸ਼ਬਦ ਤੇ ਜਾਪ ਕੀਤਿਆਂ, ਨਿਰੰਤਰ ਜਾਪ ਕੀਤਿਆਂ ਵਿਗੜੇ ਕੰਮ ਵੀ ਸਵਰ ਜਾਂਦੇ ਨੇ, ਉਹਨਾਂ ਕੰਮ ਦੇ ਵਿੱਚ ਵੀ ਸ਼ੁੱਧਤਾਈ ਆ ਜਾਂਦੀ ਹੈ। ਆਪਾਂ ਇਹਨਾਂ ਸ਼ਬਦਾਂ ਨੂੰ ਵਿਚਾਰਾਂਗੇ, ਪੜਾਂਗੇ। ਪਹਿਲਾਂ ਤੇ ਹਾਜ਼ਰੀ ਲਗਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸੋਰਠ ਰਾਗ ਦੇ ਵਿੱਚੋਂ ਇਹ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਸ਼ਬਦ ਦੇ ਵਿੱਚ ਗੁਰੂ ਨੂੰ ਨਮਸਕਾਰ ਕਰਨ ਬਾਰੇ ਦੱਸਦੇ ਨੇ ਤੇ ਗੁਰੂ ਕਿਸ ਤਰ੍ਹਾਂ ਕਾਜ ਸਵਾਰਦਾ ਉਹਦੇ ਬਾਰੇ ਦੱਸਦੇ ਨੇ ਤੇ ਕਿਸ ਤਰ੍ਹਾਂ ਪੂਰਾ ਗੁਰੂ ਲਾਜ ਰੱਖਦਾ ਉਹਦੇ ਬਾਰੇ ਦੱਸਦੇ ਨੇ, ਕਿਸ ਤਰ੍ਹਾਂ ਕਰਤਾ ਪੁਰਖ ਸਹਾਈ ਹੁੰਦਾ, ਕਿਸ ਤਰ੍ਹਾਂ ਉਹਦੇ ਨਾਮ ਦੇ ਪਿੱਛੇ ਸਾਰੀਆਂ ਵਸਤੂਆਂ ਹੀ ਆ ਜਾਂਦੀਆਂ ਨੇ, ਕਿਸ ਤਰ੍ਹਾਂ ਕੋਈ ਤੋਟ ਨਹੀਂ ਆਉਂਦੀ ਜਿਹੜਾ ਸਤਿਗੁਰੂ ਨੂੰ ਭਾ ਜਾਵੇ। ਸਾਰਾ ਕੁਝ ਮੇਰੇ ਪਾਤਸ਼ਾਹ ਜੀ ਨੇ ਇੱਥੇ ਦੱਸਣਾ ਕੀਤਾ ਹੈ। ਇਹ ਸ਼ਬਦ ਦਾ ਜਾਪ ਨਿਰੰਤਰ ਕਰਨਾ ਹੈ। ਅੰਮ੍ਰਿਤ ਵੇਲੇ ਤੁਸੀਂ ਦਿਨ ਵਿੱਚ ਵੀ ਇਸ ਦਾ ਜਾਪ ਕਰ ਸਕਦੇ ਹੋ, ਉੱਠਦੇ ਬਹਿੰਦੇ ਕੰਮ ਕਰਦੇ ਇਸ ਦਾ ਜਾਪ ਕਰ ਸਕਦੇ ਹੋ। ਤੁਸੀਂ ਬੜੇ ਵੱਡੇ ਭਾਗਾਂ ਵਾਲੇ ਹੋ, ਇਸ ਦਾ ਜਾਪ ਨਿਰੰਤਰ ਕਰੋਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਖੁਦ ਸਹਾਈ ਹੋਣਗੇ, ਗੁਰੂ ਪਾਤਸ਼ਾਹ ਖੁਦ ਸਹਾਈ ਹੋਣਗੇ। ਵਿਗੜੇ ਕੰਮ ਤੁਹਾਡੇ ਆਪਣੇ ਆਪ ਸਵਰ ਜਾਣਗੇ ਜਦੋਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਦੇ ਨਾਲ ਤੁਸੀਂ ਜੁੜ ਜਾਓਗੇ, ਸ਼ਬਦਾਂ ਦੇ ਜਾਪ ਕਰੋਗੇ, ਨਿਰੰਤਰ ਜਾਪ ਕਰੋਗੇ। ਸੋ ਆਪਾਂ ਇਹ ਸ਼ਬਦ ਦਾ ਜਾਪ ਕਰਾਂਗੇ, ਨਿਰੰਤਰ ਤੁਸੀਂ ਜਾਪ ਕਰਨਾ ਹੈ ਔਰ ਇਸ਼ਨਾਨ ਕੀਤਾ ਹੋਣਾ ਚਾਹੀਦਾ ਹੈ, ਸਵੱਛ ਵਸਤਰ ਪਹਿਨ ਕੇ ਮਨ ਨੂੰ ਇਕਾਗਰਤ ਕਰਕੇ ਹਰ ਰੋਜ਼ ਰੋਜ਼ਾਨਾ ਜਾਪ ਕਰਨਾ ਹੈ। ਤੇ ਜਿਹੜੇ ਕੰਮ ਲਈ ਆਪਾਂ ਇਸ ਸ਼ਬਦ ਦਾ ਜਾਪ ਕਰਾਂਗੇ, ਅਰਦਾਸ ਦੇ ਵਿੱਚ ਉਸ ਦਾ ਜ਼ਿਕਰ ਜ਼ਰੂਰ ਕਰਨਾ ਹੈ, ਹਰ ਰੋਜ਼ ਕਰਨਾ ਹੈ।
ਤੇ ਆਪ ਜੀ ਨੇ ਇਹ ਸ਼ਬਦ ਦਾ ਜਾਪ ਨਿਰੰਤਰ 51 ਦਿਨ ਕਰਨਾ ਹੈ ਤੇ ਇਸ ਸ਼ਬਦ ਨੂੰ ਹਰ ਰੋਜ਼ 41 ਵਾਰ ਪੜ੍ਹਨਾ ਹੈ, ਜਾਪ ਕਰਨਾ ਹੈ। ਜਦੋਂ ਤੁਹਾਡੇ ਦਿਨ ਪੂਰੇ ਹੋ ਜਾਣਗੇ 41, ਤਾਂ ਉਸ ਦਿਨ ਤੁਸੀਂ ਆਪਣੇ ਨਜ਼ਦੀਕੀ ਗੁਰੂ ਘਰ ਜਾਣਾ ਹੈ। ਆਪਣੀ ਸਮਰੱਥਾ ਅਨੁਸਾਰ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ 6 ਪੌੜੀਆਂ ਆਨੰਦ ਸਾਹਿਬ ਕਰਕੇ ਅਰਦਾਸ ਬੇਨਤੀ ਕਰ ਦੇਣੀ ਹੈ ਤੇ ਜਾਂ ਫਿਰ ਅਰਦਾਸ ਬੇਨਤੀ ਕਰਵਾ ਦੇਣੀ ਹੈ। ਸਤਿਗੁਰੂ ਜੀ ਆਪ ਸਹਾਈ ਹੋ ਕੇ ਵਿਗੜੇ ਕਾਰਜਾਂ ਨੂੰ ਸਵਾਰ ਦੇਣਗੇ। ਹੁਣ ਆਪਾਂ ਉਹ ਸ਼ਬਦ ਮੂਲ ਰੂਪ ਦੇ ਵਿੱਚ ਪੜ੍ਹਾਂਗੇ, ਜਿਸ ਸ਼ਬਦ ਦੇ ਜਾਪ ਕੀਤਿਆਂ ਵਿਗੜੇ ਕਾਜ ਸਵਰ ਜਾਂਦੇ ਨੇ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ। ਹਰ ਆਪਣੀ ਕਿਰਪਾ ਧਾਰੀ, ਪ੍ਰਭ ਪੂਰਨ ਪੈਜ ਸਵਾਰੀ। ਆਪਣੇ ਦਾਸ ਕੋ ਭਇਓ ਸਹਾਈ, ਸਗਲ ਮਨੋਰਥ ਕੀਨੇ ਕਰਤੈ, ਊਣੀ ਬਾਤ ਨਾ ਕਾਈ। ਰਹਾਉ। ਕਰਤੈ ਪੁਰਖ ਤਾਲ ਦਿਵਾਇਆ, ਪਿਛੈ ਲਗ ਚੱਲੀ ਮਾਇਆ। ਤੋਟ ਨਾ ਕਤਹੂੰ ਆਵੈ, ਮੇਰੇ ਪੂਰੇ ਸਤਿਗੁਰ ਭਾਵੈ। ਸਿਮਰ ਸਿਮਰ ਦਇਆਲਾ, ਸਭ ਜੀ ਭਏ ਕਿਰਪਾਲਾ।
ਜੈ ਜੈ ਕਾਰ ਗੁਸਾਈ, ਜਿਨ ਪੂਰੀ ਬਣਤ ਬਣਾਈ। ਤੂੰ ਭਾਰੋ ਸੁਆਮੀ ਮੋਰਾ, ਇਹੋ ਪੁੰਨ ਪਦਾਰਥ ਤੇਰਾ। ਜਨ ਨਾਨਕ ਏਕ ਧਿਆਇਆ, ਸਰਬ ਫਲਾ ਪੁੰਨ ਪਾਇਆ। ਸਾਧ ਸੰਗਤ, ਵਿਗੜੇ ਕਾਰਜ ਇਸ ਸ਼ਬਦ ਦੇ ਜਾਪ ਕੀਤਿਆਂ ਸੰਪੰਨ ਹੋ ਜਾਣਗੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਪੂਰੇ ਗੁਰੂ ਨੂੰ ਕਿਸ ਤਰ੍ਹਾਂ ਨਮਸਕਾਰ ਕਰਨੀ ਹੈ, ਜਿਸ ਦੇ ਨਾਲ ਸਾਰੇ ਕਾਰਜ ਰਾਸ ਹੋ ਜਾਂਦੇ ਨੇ, ਇਹ ਸ਼ਬਦ ਦੇ ਵਿੱਚ ਸਤਿਗੁਰੂ ਬਿਆਨ ਕਰਦੇ ਨੇ ਉਸ ਗੁਰੂ ਦੀ ਮਹਿਮਾ ਨੂੰ, ਉਸ ਗੁਰੂ ਦੀ ਵਡਿਆਈ ਨੂੰ, ਜਿਹਦਾ ਨਾਮ ਲਿਆ, ਜਿਹਦਾ ਜਪਿਆ, ਸਾਰੇ ਕਾਰਜ ਆਪਣੇ ਆਪ ਰਾਸ ਹੋ ਜਾਂਦੇ ਨੇ। ਸੋ ਵਿਧੀ ਆਪਾਂ ਸਮਝ ਚੁੱਕੇ ਆ। ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।